Amritsar ਦੇ ਹਲਕਾ ਬਾਬਾ ਬਕਾਲਾ ਦੇ ਪਿੰਡ ਫੱਤੂਵਾਲ ਵਿੱਚ ਸਵੇਰੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਹੋਲਾ ਮਹੱਲਾ ਵੇਖ ਕੇ ਟਰੈਕਟਰ ਟਰਾਲੀ ਤੇ ਸਵਾਰ ਸੰਗਤਾਂ Amritsar ਨੂੰ ਆ ਰਹੀਆਂ ਸਨ ਕਿ Amritsar ਦੇ ਇਲਾਕਾ ਫਤਿਹਪੁਰ ਦੇ ਰਹਿਣ ਵਾਲੀਆਂ ਸਨ, ਜਿਸ ਦੇ ਚੱਲਦੇ ਫੱਤੂਵਾਲ ਵਿੱਚ ਇੱਕ ਟਰੱਕ ਸਵਾਰ ਨੇ ਟਰੈਕਟਰ ਟਰਾਲੀ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ, ਜਿਸ ਨਾਲ ਟਰੈਕਟਰ ਡਰਾਈਵਰ ਦੀ ਮੌਕੇ ਤੇ ਮੌਤ ਹੋ ਗਈ ਤੇ ਬਾਕੀ ਦੇ ਸਾਥੀ ਗੰਭੀਰ ਜ਼ਖਮੀ ਹੋ ਗਏ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ Amritsar ਦੇ ਵਿੱਚ ਹੋਲਾ ਮਹੱਲਾ ਦੇਖ ਕੇ ਵਾਪਸ ਆ ਰਹੇ ਸਨ ਕਿ ਇਹ ਤੇਜ਼ ਰਫ਼ਤਾਰ ਟਰੱਕ ਉਹਨਾਂ ਲਈ ਕਾਲ ਬਣ ਗਿਆ।
ਸਾਡੇ ਪਿੰਡ ਤੋਂ ਹੀ, ਸਾਡੇ ਨਜ਼ਦੀਕੀ ਹੀ, ਯਾਨੀ ਕਿ ਸਰੀਕੇ ਦੇ ਵਿੱਚੋਂ ਲਾ ਲਓ ਤੁਸੀਂ, ਤਾਂ ਉਹ ਅੱਜ ਆ ਗਏ ਸੀ ਅਨੰਦਪੁਰ ਸਾਹਿਬ ਮੇਲੇ ਤੇ ਗਏ ਸੀ। ਤੇ ਉਹਨਾਂ ਜਦੋਂ ਵਾਪਸ ਆ ਰਹੇ ਸੀ, ਉਹ ਰਸਤੇ ਦੇ ਵਿੱਚ ਖਿਲਚੀਆਂ ਥੋੜ੍ਹਾ ਜਿਹਾ ਅੱਗੇ ਜਾ ਕੇ, ਯਾਨੀ ਕਿ ਰਈਏ ਦੇ ਖਿਲਚੀਆਂ ਦੇ ਵਿਚਕਾਰ ਉਹ ਆਪਣੇ ਸਾਈਡ ਤੇ ਆ ਰਹੇ ਸੀ, ਆਪਣੇ ਪੂਰੀ ਕੰਟਰੋਲ ਦੇ ਵਿੱਚ ਆ ਰਿਹਾ ਸੀ। ਪਿੱਛੋਂ ਇੱਕ ਟਰੱਕ ਆਇਆ, ਉਹਨੇ ਪਤਾ ਨਹੀਂ ਕੀ ਖਾਧਾ ਸੀ ਡਰਾਈਵਰ ਨੇ ਕੀ ਨਹੀਂ, ਉਹਨੇ ਪਿੱਛੋਂ ਹਿੱਟ ਕੀਤਾ ਉਹਨੂੰ ਕਾਫੀ ਜ਼ੋਰ ਦੀ, ਤੇ ਉਹ ਮੁੜ ਕੇ ਇੱਥੋਂ ਕੋਈ ਯਾਨੀ ਕਿ ਸੌ ਡੇਢ ਸੌ ਫੁੱਟ ਉਹਨੂੰ ਧੱਕ ਕੇ ਹੀ ਲੈ ਗਿਆ ਟਰੈਕਟਰ ਟਰਾਲੇ ਨੂੰ। ਉਹ ਜਿਹੜਾ ਜਦੋਂ ਟਰੱ- ਟਰੱਕ ਵੱਜਾ ਆ ਤੇ ਓਵਰ ਸਪੀਡ ਹੋ ਗਿਆ ਟਰੈਕਟਰ, ਤੇ ਉਹ ਕੰਟਰੋਲ 'ਚ ਨਹੀਂ ਰਿਹਾ ਡਰਾਈਵਰ ਦੇ। ਉਹ ਜਿਹੜਾ ਡਰਾਈਵਰ ਹੀ ਚਲਾ ਰਿਹਾ ਟਰੈਕਟਰ, ਉਹ ਵੀ ਥੱਲੇ ਆ ਗਿਆ ਬੁੜਕ ਕੇ। ਜਦੋਂ ਹਿੱਟ ਵੱਜੀ ਆ ਤੇ ਉਹ ਬੁੜਕ ਕੇ ਥੱਲੇ ਡਿੱਗ ਪਿਆ ਔਰ ਉਹ ਵੀ ਥੱਲੇ ਆ ਗਿਆ। ਨਾਲ ਇੱਕ ਮੁੰਡਾ ਹੋਰ ਬੈਠਾ ਸੀ, ਉਹ ਵੀ ਥੱਲੇ ਆ ਗਿਆ। ਤੇ ਯਾਨੀ ਕਿ ਚਾਰ ਤਿੰਨ ਚਾਰ ਜਣੇ ਬੈਠੇ, ਤਿੰਨ ਜਣੇ ਸੀ ਮੈਂ ਕਿਹਾ, ਤਿੰਨ ਕੁ ਚਾਰ ਜਣੇ ਟਰੈਕਟਰ ਤੇ ਬੈਠੇ ਦੱਸਦੇ ਆ। ਤੇ ਉਹ ਜਿਹੜੇ ਦੂਸਰੇ ਆ, ਉਹਨਾਂ ਦੇ ਕਾਫੀ ਸੱਟਾਂ ਲੱਗੀਆਂ। ਇੱਕ ਜਿਹੜਾ ਮੌਕੇ ਤੇ ਮਰ ਗਿਆ, ਇੱਕ ਅਮਰਦੀਪ ਹਸਪੀਟਲ ਪਿਆ ਆ, ਉਹ ਵੀ ਵੀ ਨਾ ਹੋਇਆ ਵਰਗਾ ਸਮਝੋ ਤੁਸੀਂ ਵੀ ਬਹੁਤ ਜ਼ਿਆਦਾ ਸੀਰੀਅਸ ਆ ਉਹ ਵੀ। ਤੇ ਬਾਕੀ ਜਿਹੜੇ ਮਗਰ ਟਰਾਲੇ ਦੇ ਵਿੱਚ ਹੀ ਬੰਦੇ, ਟਰਾਲਾ ਵੀ ਪਲਟ ਗਿਆ। ਇਹ- ਇੰਨਾ ਕਿ ਜ਼ੋਰ ਦੀ ਹਿੱਟ ਮਾਰੀ ਵੀ ਉਹਨੂੰ ਟਰਾਲੇ ਨੂੰ ਧੱਕ ਕੇ ਟਰਾਲੇ ਨੂੰ ਵੀ ਪਲਟਾਤਾ ਟਰੱਕ ਨੇ। ਤੇ ਉਹਦੇ ਵਿੱਚ ਜਿਹੜੇ ਪਿੱਛੇ ਬੈਠੇ ਸੀ ਤੇ ਉਹਨਾਂ ਦੇ ਵਿੱਚ ਕਾਫੀ ਸੱਟਾਂ, ਇੱਕ ਦਾ ਪੈਰ ਟੁੱਟਾ ਆ, ਯਾਨੀ ਕਿ ਲੱਤ ਦੇ ਲਾਗੋਂ, ਪੈਰ ਦੇ ਲਾਗੋਂ ਵੀ ਸੱਟ ਗਿੱਟਾ ਟੁੱਟਾ ਆ। ਤੇ ਹੋਰ ਵੀ ਕਾਫੀ ਜਾਣਿਆਂ ਦੇ ਸੱਟਾਂ ਲੱਗੀਆਂ, ਕਿਸੇ ਦੇ ਮੋਢੇ ਦਾ, ਕਿਸੇ ਦੇ ਬਾਂਹ ਦੇ, ਕਿਸੇ ਦੇ ਗੋਡੇ ਤੇ। ਕਾਫੀ ਜ਼ਿਆਦਾ, ਕੋਈ ਤਕਰੀਬਨ ਕੋਈ ਬਚਿਆ ਨਹੀਂ ਸੱਟ ਤੋਂ, ਕੋਈ ਨਹੀਂ ਬਚਿਆ, ਸਾਰੇ ਸਾਰਿਆਂ ਨੂੰ ਤਕਰੀਬਨ ਸੱਟਾਂ ਲੱਗੀਆਂ। ਤੇ ਟਰੈਕਟਰ ਟਰਾਲੀ ਦੇ ਬਿਲਕੁਲ ਟਰੈਕਟਰ ਜਿਹੜਾ ਨਾ ਬਿਲਕੁਲ ਖਤਮ ਹੋ ਗਿਆ ਵੀ ਉਹਨੂੰ ਅਸੀਂ ਕਹੀਦੇ ਆ ਵੀ ਉਹ ਆਹ ਸਾਹਮਣੇ ਟਰੈਕਟਰ ਟਰਾਲੀ, ਉਹ ਉਹ ਟਰੈਕਟਰ ਦੇ ਵਿੱਚ ਤੁਸੀਂ ਵੇਖਿਆ ਹੀ ਆ ਵੀ ਉਹ ਲੱਦਿਆ ਪਿਆ ਤੇ ਉਹ ਬਿਲਕੁਲ ਖਤਮ ਹੋ ਚੁੱਕਾ ਆ ਟਰੈਕਟਰ ਵੀ। ਤੇ ਅਸੀਂ ਉਹਨਾਂ ਦੀ ਉਮਰ ਤਕਰੀਬਨ ਕੋਈ ਦੋਵਾਂ ਦੀ ਤੇਈ ਸੌ ਵੀ ਚੌਵੀ ਸਾਲ ਲਾ ਲਓ, ਬਾਈ ਸਾਲ ਲਾ ਲਓ, ਇੱਥੇ ਤਕਰੀਬਨ ਬਾਈ ਤੋਂ ਚੌਵੀ ਸਾਲ ਦੇ ਵਿੱਚ ਉਮਰ ਸੀ ਉਹਨਾਂ ਦੀ। ਹਾਂਜੀ, ਦੋਵੇਂ ਦੋਨੋਂ ਅਨਮੈਰਿਡ ਆ। ਜਿਹੜਾ ਜਿਹਦੀ ਡੈਥ ਹੋ ਗਈ ਮੌਕੇ ਤੇ, ਉਹ ਵੀ ਅਨਮੈਰਿਡ ਆ। ਜਿਹੜਾ ਹਸਪਤਾਲ 'ਚ ਪਿਆ ਆ, ਮਰਨੇ ਪਿਆ, ਉਹ ਵੀ ਅਸੀਂ ਵੀ ਉਹਦੀ ਆਸ ਕੋਈ ਨਹੀਂ ਸਾਨੂੰ ਵੀ।
ਇਸ ਤਰ੍ਹਾਂ ਜੀ, ਅੱਜ ਨਾ ਕੋਈ ਤੜਕਸਾਰ ਸਾਢੇ ਪੰਜ ਪੌਣੇ ਛੇ ਵਜੇ ਦੇ ਕਰੀਬ ਨਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਟਰਾਲੀ ਆ ਰਹੀ ਸੀ, ਪਿੰਡ ਫਤਾਹਪੁਰ ਦੀ ਟਰਾਲੀ ਹੈ, ਸੰਗਤ ਲੈ ਕੇ ਗਏ ਸੀ ਹੋਲੇ ਮਹੱਲੇ ਦੇ ਉੱਤੇ। ਤੇ ਉਹ ਉੱਥੇ ਆ ਰਹੇ ਸੀ ਤੇ ਜਦੋਂ ਇੱਥੇ ਫੱਤੂਵਾਲ ਦੇ ਨੇੜੇ ਆਏ ਨਾ ਜੀ ਜੀਟੀ ਰੋਡ ਦੇ ਉੱਤੇ, ਤੇ ਪਿੱਛੋਂ ਇੱਕ ਟਰੱਕ ਉਹ ਪਿਛਲੇ ਪਾਸੋਂ ਟਰਾਲੀ ਦੇ ਵੱਜਾ, ਤੇ ਜਿਹੜਾ ਟਰਾਲੀ ਦੇ ਵੱਜਣ ਨਾਲ ਨਾ ਉਹ ਜਿਹੜਾ ਟਰੈਕਟਰ ਸੀ ਨਾ ਅੱਗੋਂ, ਉਹ ਟਰੈਕਟਰ ਮੂਧਾ ਹੋ ਗਿਆ ਉੱਤੇ ਸੜਕ ਦੇ ਉੱਤੇ ਫੁੱਟਪਾਥ ਤੇ।
ਟਰੈਕਟਰ ਸਵਾਰ ਜਿਹੜਾ ਸੀ, ਮਤਲਬ ਡਰਾਈਵਰ ਜਿਹੜਾ ਸੀ, ਉਹ ਸੀ ਆਪਣਾ ਗੁਰਪ੍ਰੀਤ ਸਿੰਘ ਪੁੱਤਰ ਹਰਜਿੰਦਰ ਸਿੰਘ, ਪਿੰਡ ਫਤਾਹਪੁਰ, ਉਹਦੀ ਮੌਕੇ ਤੇ ਮੌਤ ਹੋ ਗਈ ਆ। ਤਿੰਨ ਚਾਰ ਹੋਰ ਜਿਹੜੇ ਸ਼ਰਧਾਲੂ ਸੀ, ਉਹਨਾਂ ਨੂੰ ਸੱਟਾਂ ਲੱਗੀਆਂ, ਉਹਨਾਂ ਨੂੰ ਬਾਬਾ ਬਕਾਲਾ ਹਸਪਤਾਲ ਦਾਖਲ ਕਰਵਾਇਆ ਗਿਆ। ਦੱਸਿਆ ਵੀ ਉਹ ਸੀਰੀਅਸ ਹੈ, ਉਹਨੂੰ ਰੈਫਰ ਕਰ ਦਿੱਤਾ, Amritsar ਲੈ ਗਏ ਨੇ ਜੀ। ਦੋਸ਼ੀ ਕਾਬੂ ਕਰ ਲਿਆ ਜੀ ਉਸੇ ਵੇਲੇ। ਛੋਟੀ ਉਮਰ ਹੈ, ਸੌਰੀ, ਛੋਟੀ ਉਮਰ ਹੈ, ਕੋਈ ਪੱਚੀ ਛੱਬੀ ਸਤਾਈ ਸਾਲ ਦੇ ਕਰੀਬ ਕਰੀਬ। ਇਸ ਤਰ੍ਹਾਂ ਨਾਲ ਜੀ ਕੋਈ ਮੈਡੀਕਲ ਅਸੀਂ ਕਰਾਉਣਾ ਇਹਨਾਂ ਦਾ, ਮੈਡੀਕਲ ਕਰਾਵਾਂਗੇ, ਮੈਡੀਕਲ ਦੇ ਵਿੱਚ ਸਾਰੀ ਚੀਜ਼ ਇਨਵੈਸਟੀਗੇਸ਼ਨ ਚ ਆ ਜਾਊਗੀ ਅੰਦਰ। ਜੇ ਕੋਈ ਹੋਏਗਾ ਇਸ ਤਰ੍ਹਾਂ ਤਾਂ ਜ਼ਰੂਰ ਆਊਗਾ। ਪਰਚਾ ਦਰਜ ਕਰਤਾ ਜੀ, ਮੁਕੱਦਮਾ ਦਰਜ ਕਰਤਾ ਐਕਸੀਡੈਂਟ ਦਾ ਜੀ, ਡਰਾਈਵਰ ਅਰੈਸਟ ਕਰ ਲਿਆ। ਹੁਣ ਲਾਸ਼ ਦਾ ਪੋਸਟਮਾਰਟਮ ਕਰਾਉਣ ਲਈ ਅਸੀਂ ਜਾ ਰਹੇ ਹਾਂ ਬਾਬਾ ਬਕਾਲਾ ਸਾਹਿਬ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਟਰੱਕ ਡਰਾਈਵਰ ਨੇ ਨਸ਼ਾ ਕੀਤਾ ਹੋਇਆ ਸੀ ਤੇ ਉਸਨੇ ਬੜੀ ਜ਼ੋਰ ਨਾਲ ਟੱਕਰ ਮਾਰੀ ਹੈ ਤੇ ਸੰਗਤਾਂ ਨੂੰ ਵੀ ਕਾਫੀ ਸੱਟਾਂ ਲੱਗੀਆਂ। Bureau report, G K R T V.